ਪੁਲਿਸ ਦਾ ਪਹਿਲਾ ਫੋਨ ਮੈਨੂੰ ਇਹ ਆਇਆ ਵੀ ਤੁਸੀਂ ਰਣਜੀਤ ਸਿੰਘ ਬੋਲਦੇ? ਮੈਂ ਕਿਹਾ ਹਾਂਜੀ। ਕਹਿੰਦੇ ਸਨ ਆਫ, ਉਹਨਾਂ ਨੇ ਮੇਰਾ ਸਾਰਾ ਐਡਰੈਸ ਬੋਲਤੇ ਆ। ਮੈਂ ਕਿਹਾ ਹਾਂਜੀ। ਕਹਿੰਦੇ ਤੁਹਾਡੇ ਪੇ ਜਿਹੜਾ ਫੋਨ ਹੈ ਉਹ ਚੋਰੀ ਦਾ ਹੈ। ਅਜੇ ਇਹਦੀ ਇੱਕ ਕਿਸ਼ਤ ਰਹਿੰਦੀ ਤੀ। ਮੈਂ ਕਿਹਾ ਮੇਰੇ ਪਤਾ ਕਿਸ਼ਤਾਂ ਦਾ ਫੋਨ ਹੈ ਇਹ। ਮੈਂ ਕਿਹਾ ਇਹਦੀ ਲਾਸਟ ਕਿਸ਼ਤ ਰਹਿੰਦੀ। ਕਹਿੰਦੇ ਨਹੀਂ, ਇਹ ਚੋਰੀ ਦਾ ਹੈ। ਕਹਿੰਦੇ ਕੱਲ੍ਹ ਤੈਂ ਕਿਸੇ ਫੋਨ ਵਿੱਚ ਸਿੰਮ ਕੱਢੇ ਹੋਣੇ, ਕਿਸੇ ਫੋਨ ਵਿੱਚ ਪਾਏ ਹੋਣੇ। ਮੈਂ ਕਿਹਾ ਹਾਂ। ਮੈਂ ਕਿਹਾ ਮੈਂ ਸਰਵਿਸ ਸਟੇਸ਼ਨ ਗਿਆ ਤਾਂ ਓਪੋ ਦੀ, ਵੀ ਉੱਥੇ ਜਾ ਕੇ ਮੈਂ ਸਿੰਮ ਕੱਢੇ ਤੇ ਫਿਰ ਮੈਂ ਦੂਏ ਫੋਨ 'ਚ ਪਾਏ ਤੇ। ਕਹਿੰਦਾ ਉਹ ਓਪੋ ਦੇ ਫੋਨ ਮਾ ਪਾਏ ਤੇ? ਮੈਂ ਕਿਹਾ ਨਹੀਂ, ਉਹ ਹੋਰ ਮਾ ਪਾਏ ਤੇ, ਮੈਂ ਰੈਡਮੀ ਦੇ। ਉੱਥੇ ਜਦ ਮੈਂ ਗਿਆ ਥਾਣੇ 'ਚ, ਉਹ ਕਹਿੰਦੇ ਵੀ ਚਲੋ ਹੋ ਗਿਆ ਤੁਹਾਡਾ। ਉਹਨਾਂ ਨੇ ਬਿੱਲ ਬੁੱਲ ਦੇਖੇ, ਕਹਿੰਦੇ ਜਦ ਦੁਬਾਰਾ ਤੈਨੂੰ ਆਉਣਾ ਪੈਣਾ। ਉਹਨਾਂ ਨੇ ਮੇਰੇ ਇਹ ਲਿਖਵਾ ਲਿਆ ਵੀ ਹਾਂ, ਦੁਬਾਰਾ ਜੇ ਤੇਰੀ ਕੋਈ ਪੁੱਛ ਗਿੱਛ ਕਰਨੀ ਹੋਈ ਅਸੀਂ ਤੈਨੂੰ ਆਉਣਾ ਪੈਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਕਿਹੜਾ ਉੱਥੇ ਚੋਰ ਹੈ, ਮੈਂ ਤਾਂ ਆ ਜਾਊਂਗਾ।
ਇਹਦੇ 'ਚ ਅ, ਉਹ- ਉਹ- ਉਹਨਾਂ ਨੇ ਉਹ ਚੈੱਕ ਕਰਿਆ, ਕੋਈ ਹੋ ਸਕਦਾ ਕਲੈਰੀਕਲ ਮਿਸਟੇਕ ਤਾਂ ਨਹੀਂ ਕਿਸੇ ਨੰਬਰ ਦੀ ਪੈ ਗਈ?
ਨਹੀਂ, ਉਹਨਾਂ ਨੇ ਮੈਨੂੰ ਫੋਟੋ ਵੀ ਭੇਜੀ ਵੀ WhatsApp ਪਰ, ਸੇਮ ਆਹੀ ਈ ਐਮ I number ਹੈ ਜਿਹੜੀ ਮੇਰੇ ਪੁਰਾਣੇ ਫੋਨ ਦੀ ਹੈ।
ਸਤਿ ਸ਼੍ਰੀ ਅਕਾਲ। ਇੱਕ ਬੜਾ ਦਿਲਚਸਪ ਮਾਮਲਾ ਤੁਹਾਨੂੰ ਦੱਸਣ ਲੱਗਿਆ, ਬਣ ਗਿਆ ਪਰੇਸ਼ਾਨੀ। ਉਹ ਇਸ ਤਰ੍ਹਾਂ ਦੇ ਨਾਲ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਮੋਬਾਈਲ ਗੁੰਮ ਹੋ ਗਿਆ ਜਾਂ ਕੋਈ ਵੀ ਆਈਟਮ ਜਦੋਂ ਗੁੰਮ ਹੁੰਦੀ ਹੈ ਕਿਸੇ ਦੀ, ਤਾਂ ਉਹ ਵਿਦ ਬਿੱਲ ਜਾ ਕੇ ਪੁਲਿਸ ਦੇ ਕੋਲੇ ਡੀਡੀਆਰ ਕਟਵਾਉਂਦਾ ਹੈ, ਕਿਉਂਕਿ ਸਿਮ ਵੀ ਨਵਾਂ ਕਢਵਾਉਣਾ ਹੁੰਦਾ ਤੇ ਨਾਲ ਇਹ ਵੀ ਹੈ ਕਿ ਅੱਜ ਦੇ ਸਮੇਂ ਦੇ ਦੌਰਾਨ ਪੁਲਿਸ ਕੋਲੇ ਇੰਨਾ ਕੁ ਹਾਈ ਕਹਿ ਸਕਦੇ ਹਾਂ ਕਿ ਹਾਈ ਟੈਕ ਇਕਵਿਪਮੈਂਟਸ ਨੇਗੇ ਕਿ ਜੇਕਰ ਦੁਬਾਰੇ ਫੋਨ ਜਦੋਂ ਔਨ ਹੁੰਦਾ, ਉਹ ਨਾਲ ਦੀ ਨਾਲ ਟਰੈਕ ਹੋ ਜਾਂਦਾ। ਬਹੁਤ ਸਾਰੇ ਫੋਨ ਲੱਭਦੇ ਵੀ ਨੇ। ਹੁਣ ਇਹ ਮਾਮਲੇ 'ਚ ਹੋਇਆ ਕੀ, ਰਣਜੀਤ ਸਿੰਘ ਫੋਨ ਖਰੀਦਦੇ ਨੇਗੇ ਤਕਰੀਬਨ ਗਿਆਰਾਂ ਮਹੀਨੇ ਪਹਿਲਾਂ। ਇਹ ਉਹਦਾ ਬਿੱਲ ਹੈ ਜਿਹੜਾ ਅ, ਜਦੋਂ ਇਹਨਾਂ ਨੇ ਫੋਨ ਖਰੀਦਿਆ, ਅ, ਡੱਬਾ ਵਗੈਰਾ ਨਵਾਂ ਸਾਰਾ ਕੁਝ, ਤਾਂ ਉਹਦੇ ਉੱਤੇ ਸਭ ਤੋਂ ਫੋਨ ਦੀ ਜੇ ਕਹੀਏ ਕਿ ਮੇਨ ਬੇਸ ਪ੍ਰਾਪਰਟੀ ਜਿਹੜੀ ਹੁੰਦੀ ਆ, ਉਹ ਹੁੰਦਾ ਈ ਐਮ I number, ਜਿਹੜਾ ਕਿ ਆ ਮੈਂਸ਼ਨ ਹੋਇਆ ਹੋਇਆ ਨੀਚੇ। ਹੁਣ ਇਸੇ ਤੋਂ ਬਾਅਦ ਗਿਆਰਾਂ ਮਹੀਨੇ ਫੋਨ ਚੱਲਦਾ ਰਿਹਾ। ਉਦੋਂ ਬਾਅਦ ਦੇ ਵਿੱਚ ਫੋਨ ਨੂੰ ਜਦੋਂ ਰਿਪੇਅਰ ਕਰਾਉਣਾ ਪੈਂਦਾ ਹੈ ਤਾਂ ਫਿਰ ਉਹਦਾ ਨੁਕਸ ਨਿਕਲਦਾ ਮਦਰਬੋਰਡ ਦਾ। ਕੋਈ ਵੀ ਦਿੱਕਤ ਸੀ, ਯਾਨੀ ਕਿ ਫੋਨ ਚੱਲਦਾ ਨਹੀਂ ਸੀ, ਕੰਪਨੀ ਨੇ ਨਵਾਂ ਮਦਰਬੋਰਡ ਪਾਇਆ। ਉਦੋਂ ਬਾਅਦ ਦੇ ਵਿੱਚ ਇੱਕ ਨਵਾਂ ਈ ਐਮ I number ਹੈ ਜਿਹੜਾ ਉਹ ਆਖਰ ਰਜਿਸਟਰ ਹੋ ਗਿਆ, ਯਾਨੀ ਕਿ ਆ ਜਿਹੜਾ ਪੁਰਾਣਾ ਇਹਨਾਂ ਦਾ ਫੋਨ ਸੀਗਾ, ਉਹਦਾ ਹੁਣ ਨਵਾਂ ਈ ਐਮ I number, ਉਹਦਾ ਗਰਾਊਂਡ ਜਾਂ ਕਹੀਏ ਪ੍ਰਾਪਰਟੀ ਨੰਬਰ ਹੁਣ ਇਹ ਹੋਊਗਾ। ਪਰ ਇਸੇ ਦੇ ਦੌਰਾਨ ਹੁੰਦਾ ਕੀ ਹੈ ਕਿ ਜਦੋਂ ਫੋਨ ਔਨ ਹੁੰਦਾ ਹੈ ਤਾਂ ਪੁਲਿਸ ਦਾ ਅ, ਪੁਲਿਸ ਦੀ ਕਾਲ ਆਉਂਦੀ ਹੈ ਕਿ ਤੁਹਾਡੇ ਕੋਲ ਚੋਰੀ ਦਾ ਫੋਨ ਹੈ ਤੇ ਤੁਸੀਂ ਥਾਣੇ ਆ ਕੇ ਜਾਓ। ਆਮ ਤੌਰ ਤੇ ਹੁੰਦਾ ਹੀ ਹੈ। ਪਰ ਜਦੋਂ ਇਹਨਾਂ ਨੇ ਜਾ ਕੇ ਆਹ ਬਿੱਲ ਦਿਖਾਏ ਤਾਂ ਬੜੀ ਹੈਰਤ ਵਾਲੀ ਗੱਲ ਤੁਸੀਂ ਇਹ ਦੇਖੋ ਵੀ ਗਿਆਰਾਂ ਮਹੀਨੇ ਤੋਂ ਜਿਹੜਾ ਨੰਬਰ ਚੱਲ ਰਿਹਾ ਸੀਗਾ, ਜਿਹੜਾ I M E number active ਸੀ, ਉਹਦੇ ਉੱਤੇ ਹੀ ਫੋਨ ਆਉਂਦੀ ਹੈ, ਯਾਨੀ ਕਿ ਕੰਪਲੇਂਟ ਉਸੇ ਨੰਬਰ ਦੀ ਸੀ। ਪਹਿਲਾਂ ਤਾਂ ਇਹਨਾਂ ਨੂੰ ਵੀ ਐਂ ਲੱਗਦਾ ਵੀ ਮਦਰਬੋਰਡ ਜਦੋਂ ਕੰਪਨੀ ਨੇ ਚੇਂਜ ਕਰਿਆ, ਸ਼ਾਇਦ ਚੋਰੀ ਵਾਲਾ ਕੋਈ ਮਦਰਬੋਰਡ ਨਾ ਪਤਾ ਹੋਵੇ, ਪਰ ਕੰਪਨੀ ਨੇ ਤਾਂ ਮਦਰਬੋਰਡ ਸਹੀ ਪਾਇਆ ਕਿਉਂਕਿ I M E number change ਹੋ ਗਿਆ। ਕੰਪਲੇਂਟ ਉਸ ਨੰਬਰ ਤੇ ਸੀ ਜਿਹੜਾ ਕਿ ਨਵਾਂ ਫੋਨ ਖਰੀਦਿਆ ਸੀ। ਰਣਜੀਤ ਜੀ, ਇਹ ਅ, ਗਿਆਰਾਂ ਮਹੀਨੇ ਫੋਨ ਚਲਾਉਂਦੇ ਰਹੇ ਤੁਸੀਂ?
ਹਾਂਜੀ।
ਗਿਆਰਾਂ ਮਹੀਨੇ ਦੇ ਵਿੱਚ ਕੋਈ ਪੁਲਿਸ ਦੀ ਫੋਨ ਨਹੀਂ ਆਇਆ ਹੈਗਾ ਜਾਂ ਪਹਿਲਾਂ ਕਦੇ ਨਹੀਂ ਆਇਆ?
ਕੋਈ ਫੋਨ ਕਦੇ ਵੀ ਨਹੀਂ।
ਉਹਦੇ ਫਿਰ ਹੋਇਆ ਕੀ ਜਦੋਂ ਤੁਸੀਂ ਲੈ ਕੇ ਗਏ ਵੀ ਜਦੋਂ ਤੁਸੀਂ ਤੁਹਾਡਾ ਫੋਨ ਖਰਾਬ ਹੋ ਗਿਆ, ਤੁਹਾਨੂੰ ਅ, ਅ, ਪੁਲਿਸ ਦਾ ਪਹਿਲਾ ਫੋਨ ਆਉਂਦਾ ਕੀ ਹੈ?
ਹਾਂਜੀ। ਪੁਲਿਸ ਦਾ ਪਹਿਲਾ ਫੋਨ ਮੈਨੂੰ ਇਹ ਆਇਆ ਵੀ ਅ, ਤੁਸੀਂ ਰਣਜੀਤ ਸਿੰਘ ਬੋਲਦੇ? ਮੈਂ ਕਿਹਾ ਹਾਂਜੀ। ਕਹਿੰਦੇ ਸਨ ਆਫ, ਉਹਨਾਂ ਨੇ ਮੇਰਾ ਸਾਰਾ ਐਡਰੈਸ ਬੋਲਤੇ ਆ। ਮੈਂ ਕਿਹਾ ਹਾਂਜੀ। ਕਹਿੰਦੇ ਤੁਹਾਡੇ ਪੇ ਜਿਹੜਾ ਫੋਨ ਹੈ ਉਹ ਚੋਰੀ ਦਾ ਹੈ।
ਮੈਂ ਕਿਹਾ ਜੀ ਮੈਂ ਤਾਂ ਕਿਸ਼ਤਾਂ 'ਤੇ ਕਢਾਇਆ, ਮੇਰੇ ਪਾਸ ਬਿੱਲ ਸਾਰਾ ਕੁਛ ਪਿਆ ਵੀ ਅਜੇ।
ਅੱਛਾ, ਲਿਆ ਵੀ ਕਿਸ਼ਤਾਂ ਤੇ ਸੀ ਤੁਸੀਂ?
ਹਾਂਜੀ, ਅਜੇ ਇਹਦੀ ਇੱਕ ਕਿਸ਼ਤ ਰਹਿੰਦੀ ਤੀ। ਮੈਂ ਕਿਹਾ ਮੇਰੇ ਪਾਸ ਤਾਂ ਕਿਸ਼ਤਾਂ ਦਾ ਫੋਨ ਹੈ ਇਹ, ਮੈਂ ਕਿਹਾ ਇਹਦੀ ਲਾਸਟ ਕਿਸ਼ਤ ਰਹਿੰਦੀ।
ਹੂੰ
ਕਹਿੰਦੇ ਨਹੀਂ, ਇਹ ਚੋਰੀ ਦਾ ਹੈ। ਕਹਿੰਦੇ ਕੱਲ੍ਹ ਤੈਂ ਕਿਸੇ ਫੋਨ ਵਿੱਚ ਸਿੰਮ ਕੱਢੇ ਹੋਣੇ, ਕਿਸੇ ਫੋਨ ਵਿੱਚ ਪਾਏ ਹੋਣੇ। ਮੈਂ ਕਿਹਾ ਹਾਂ।
ਹੂੰ
ਮੈਂ ਕਿਹਾ ਮੈਂ ਸਰਵਿਸ ਸਟੇਸ਼ਨ ਗਿਆ ਤਾਂ ਓਪੋ ਦੀ, ਵੀ ਉੱਥੇ ਜਾ ਕੇ ਮੈਂ ਸਿੰਮ ਕੱਢੇ ਅਤੇ ਫਿਰ ਮੈਂ ਦੂਏ ਫੋਨ 'ਚ ਪਾਏ ਤੇ।
ਹੂੰ ਹੂੰ
ਕਹਿੰਦਾ ਉਹ ਓਪੋ ਦੇ ਫੋਨ ਮਾ ਪਾਏ ਤੇ? ਮੈਂ ਕਿਹਾ ਨਹੀਂ, ਉਹ ਹੋਰ ਮਾ ਪਾਏ ਤੇ ਮੈਂ ਰੈਡਮੀ ਦੇ ਮਾ। ਕਹਿੰਦਾ ਨਹੀਂ, ਕਹਿੰਦਾ ਫਿਰ ਤੇਰਾ ਓਪੋ ਦਾ ਚੋਰੀ ਦਾ ਹੈ। ਮੈਂ ਕਿਹਾ ਓਪੋ ਦਾ ਤਾਂ ਨਹੀਂ ਚੋਰੀ।
ਉਹਨਾਂ ਕੋਲ ਉਹਨਾਂ ਕੋਲ ਕੰਪਲੇਂਟ ਇਸੇ ਸੇਮ ਕੰਪਨੀ ਦੇ ਮੋਬਾਈਲ ਦੀ ਹੈ?
ਹਾਂਜੀ ਹਾਂ, ਏਸੀ ਕੰਪਨੀ ਜਿਹੜਾ ਮੈਂ ਨਵਾਂ ਲਿਆ, ਏਸੀ ਦੀ ਕੰਪਲੀਟ ਹੈ।
ਉਹਦਾ ਪਤਾ ਕਿਵੇਂ ਲੱਗਿਆ ਵੀ ਉਹ I M E number ਉਹੀ ਹੈਗਾ ਉੱਥੇ?
ਹਾਂ, ਉੱਥੇ ਸੇਮ I am number ਇੱਕੇ ਹੈ। ਹੁਣ ਮੈਂ ਵੀ ਇਹ ਹੈਰਾਨ ਪਰੇਸ਼ਾਨ ਹੈ ਵੀ ਦੋ ਫੋਨ ਇੱਕ ਹੀ ਈ ਐਮ I number 'ਪਰ ਕਿਸ ਤਰ੍ਹਾਂ ਚੱਲ ਸਕਦੇ?
ਅੱਛਾ, ਹਾਂ, ਨਹੀਂ ਤਾਂ ਹਰ ਇੱਕ ਦਾ ਅਲੱਗ ਹੁੰਦਾ ਹੈਗਾ।
ਅਲੱਗ ਹੋਣਾ ਚਾਹੀਦਾ, ਹੁੰਦਾ ਵੀ ਅਲੱਗ ਹੈ ਜੀ, ਪਰ ਦੋ ਫੋਨ ਤਾਂ ਨਹੀਂ ਚੱਲ ਸਕਦੇ।
ਹੂੰ
ਇੱਦਾਂ ਕਰਕੇ ਮੈਨੂੰ ਮੈਂ ਥੋੜ੍ਹਾ ਖੱਜਲ ਖੁਆਰੀ ਵਿੱਚ ਪਿਆ, ਤਾਂ ਕਰਕੇ ਮੈਨੂੰ ਥੋੜ੍ਹੀ ਪਰੇਸ਼ਾਨੀ ਆਈਆਂ। ਫਿਰ ਮੈਂ ਉੱਥੇ ਆਪਣਾ, ਹਾਂ ਨਹੀਂ, ਥਾਣੇ ਵਿੱਚ ਮੈਂ ਜਾ ਕੇ ਆਇਆ ਹੁਣ।
ਫਿਰ ਫਿਰ ਤੁਸੀਂ ਗਏ ਉੱਥੇ ਥਾਣੇ? ਹੂੰ
ਉੱਥੇ ਜਦ ਮੈਂ ਗਿਆ ਥਾਣੇ 'ਚ, ਉਹ ਕਹਿੰਦੇ ਵੀ ਚਲੋ ਹੋ ਗਿਆ ਤੁਹਾਡਾ। ਉਹਨਾਂ ਨੇ ਬਿੱਲ ਬੁੱਲ ਦੇਖੇ, ਕਹਿੰਦੇ ਜਦ ਦੁਬਾਰਾ ਤੈਨੂੰ ਆਉਣਾ ਪੈਣਾ। ਉਹਨਾਂ ਨੇ ਮੇਰੇ 'ਤੇ ਇਹ ਲਿਖਵਾ ਲਿਆ ਵੀ ਹਾਂ, ਦੁਬਾਰਾ ਜੇ ਤੇਰੀ ਕੋਈ ਪੁੱਛ ਗਿੱਛ ਕਰਨੀ ਹੋਈ ਅਸੀਂ ਤੈਨੂੰ ਆਉਣਾ ਪੈਣਾ।
ਹੂੰ
ਮੈਂ ਚਲੋ ਕੋਈ ਗੱਲ ਨਹੀਂ, ਮੈਂ ਕਿਹੜਾ ਉੱਥੇ ਚੋਰ ਹੈ, ਮੈਂ ਤਾਂ ਆ ਜਾਊਂਗਾ। ਚਲੋ ਮੈਂ ਆ ਗਿਆ ਥਾਣੇ ਵਿੱਚ। ਇਹਦੇ ਕਰਕੇ ਫਿਰ ਮੈਨੂੰ ਹੁਣ ਇਹਦੇ ਕਰਕੇ ਖੱਜਲ ਖੁਆਰੀ ਜਿਹੜੀ,
ਪਰ ਨੰਬਰ ਉਹ ਹੈ ਜਿਹੜਾ ਤੁਸੀਂ ਨਵੇਂ ਦਾ ਲਿਆ, ਯਾਨੀ ਕਿ ਜੇਕਰ ਤੁਸੀਂ ਚੇਂਜ ਕਰਿਆ ਫੋਨ ਜਾਂ ਤਾਂ ਨਵੇਂ ਫੋਨ ਨੰਬਰ ਨਵੇਂ I M E ਤੇ ਤਾਂ ਫੋਨ ਆਉਂਦਾ ਸਮਝ ਲੱਗਦਾ ਸੀ ਵੀ ਇੰਨੇ ਟਾਈਮ ਨਹੀਂ ਤੁਸੀਂ ਗਿਆਰਾਂ ਮਹੀਨੇ ਵਰਤਦੇ ਰਹੇ, ਉਹਦੇ ਤੇ ਅੱਜ ਫੋਨ ਆਉਂਦਾ ਇੰਨੇ ਟਾਈਮ ਬਾਅਦ।
ਉਹੀ ਤਾਂ ਮੈਂ ਪਰੇਸ਼ਾਨ ਹਾਂ। ਜਿਸ ਦਿਨ ਮੈਂ ਸਰਵਿਸ ਸੈਂਟਰ ਗਿਆ ਤਾਂ ਓਪੋ ਦੇ ਮਾਂ, ਜਦ ਮੈਂ ਮਦਰਬੋਰਡ ਚੇਂਜ ਕਰਾਇਆ, ਉਹ 'ਤੇ ਪੰਦਰਾਂ ਕੁ ਮਿੰਟ ਬਾਅਦ ਫੋਨ ਆ ਗਿਆ ਮੈਨੂੰ।
ਇਹਦੇ 'ਚ ਉਹਨਾਂ ਨੇ ਊਂ ਚੈੱਕ ਕਰਿਆ ਕੋਈ ਹੋ ਸਕਦਾ ਕਲੈਰੀਕਲ ਮਿਸਟੇਕ ਤਾਂ ਨਹੀਂ ਕਿਸੇ ਨੰਬਰ ਦੀ ਪੈ ਗਈ?
ਨਹੀਂ, ਉਹਨਾਂ ਨੇ ਮੈਨੂੰ ਫੋਟੋ ਵੀ ਭੇਜੀ ਵੀ WhatsApp ਪਰ, ਸੇਮ ਆਹੀ ਈ ਐਮ I number ਹੈ ਜਿਹੜੀ ਮੇਰੇ ਪੁਰਾਣੇ ਫੋਨ ਦੀ ਹੈ।
ਉਹੀ ਹੈ।
ਹਾਂਜੀ
ਤੇ ਹੁਣ ਕਹਿਣ ਦਾ ਮਤਲਬ ਹੁਣ ਅੱਗੇ ਨੂੰ ਕੀ ਕਿਹਾ ਉਹਨਾਂ ਨੇ? ਬਸ ਆਹੀ ਲਿਖਾ ਕੇ ਵੀ ਦੁਬਾਰੇ ਉਹ ਨਹੀਂ, ਉਹਨਾਂ ਟਾਈਮ ਤੋਂ ਕੋਈ ਦਿੱਕਤ ਨਹੀਂ ਹੈ।
ਹਾਂਜੀ ਹਾਂ, ਉਹ ਕਹਿੰਦੇ ਵੀ ਜੇ ਦੁਬਾਰਾ ਪੁੱਛ ਗਿੱਛ ਕਰੋਗੇ ਤੁਹਾਨੂੰ ਬੁਲਾਉਂਗੇ, ਵੀ ਅਸੀਂ ਸ਼ਾਮ ਨੂੰ ਬੰਦੇ ਨੂੰ ਬੁਲਾਉਣਾ ਜਿਹੜਾ ਉਰੇ ਕੰਪਲੇਂਟ ਲਿਖਾ ਕੇ ਗਿਆ ਵਾ।
ਹੂੰ ਹੂੰ
ਕਹਿੰਦੇ ਬਾਕੀ ਜੇ ਤੁਹਾਡੀ ਲੋੜ ਪਈ ਅਸੀਂ ਤੁਹਾਨੂੰ ਬੁਲਾ ਸਕਦੇ, ਤੁਹਾਨੂੰ ਆਉਣਾ ਪੈਣਾ।
ਉਹ ਚੋਰੀ ਫੋਨ ਹੋਇਆ ਕਿੱਥੋਂ ਆ, ਗੁੰਮ ਜਾਂ ਚੋਰੀ?
ਇਹ ਕੀਰਤਪੁਰ ਸਾਹਿਬ ਹੀ ਹੋਇਆ ਉੱਥੇ ਗੁੰਮ। ਉਹ ਕਹਿੰਦਾ ਵੀ ਉਹਦੇ ਦੋ ਫੋਨ ਚੋਰੀ ਹੋਏ ਬੰਦੇ ਦੇ, ਅੱਠ ਹਜ਼ਾਰ ਰੁਪਈਆ ਚੋਰੀ ਹੋਇਆ।
ਉੱਥੇ ਦਾ ਹੋਇਆ ਵਾ। ਹੂੰ
ਮੈਂ ਕਿਹਾ ਫਿਰ ਮੈਂ ਤਾਂ ਨਹੀਂ ਚੋਰੀ ਕੀਤੀ, ਮੈਂ ਤਾਂ ਆਪਣਾ ਕਿਸ਼ਤਾਂ ਪਰ ਲਿਆ ਇਹ ਫੋਨ, ਜਾ ਕੇ ਭਾਈ ਦੁਕਾਨ 'ਤੇ ਪਤਾ ਕਰ ਲਓ, ਓਪੋ ਕੰਪਨੀ ਦਾ ਇਹ।
ਹੂੰ ਹੂੰ
ਹੁਣ ਮੈਨੂੰ ਇਹ ਨਹੀਂ ਪਤਾ ਵੀ ਤੁਸੀਂ ਇੱਕ ਹੀ ਈ ਐਮ I number ਪਰ ਦੋ ਫੋਨ ਕਿਸ ਤਰ੍ਹਾਂ ਚਲਾ ਸਕਦੇ।
ਯਾਨੀ ਕਿ ਗੱਲ ਇਹ ਹੋ ਗਈ ਵੀ ਜਿਹੜਾ ਗਿਆਰਾਂ ਮਹੀਨੇ ਫੋਨ ਵਰਤ ਲਿਆ ਉਹ ਤੋਂ ਤਾਂ ਕੋਈ ਸਮੱਸਿਆ ਨਹੀਂ ਹੈ, ਵੀ ਨਵਾਂ ਸੀ ਕੋਈ, ਇਹ ਵੀ ਨਹੀਂ ਪੁਰਾਣਾ ਕਿਸੇ ਤੋਂ ਤੁਸੀਂ ਲਿਆ ਹੋਵੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਕੋਈ ਮੈਨੂੰ ਤਾਂ ਇਹ ਇਹੀ ਸਮਝ ਨਹੀਂ ਆਉਂਦੀ ਵੀ ਇਹ ਫੋਨ ਜਦ ਮੈਂ ਮਦਰਬੋਰਡ ਬਦਲਾਇਆ ਇਹਦਾ, ਉਦੋਂ ਕਿਉਂ ਆਇਆ?
ਉਦੋਂ ਕਿਉਂ ਆਇਆ?
ਜੇ ਉਹ ਤੇ ਪਹਿਲਾਂ ਆ ਸਕਦਾ ਤਾਂ ਮੈਨੂੰ ਸੱਤ ਛੇ ਤਰੀਕ ਨੂੰ ਆ ਸਕਦਾ ਤਾਂ।
ਹੂੰ ਉਹ ਫੋਨ ਕਿੱਦਾਂ ਦਾ ਗੁੰਮ ਹੈ ਜਿਹੜਾ ਜਿਹਦੀ ਕੰਪਲੇਂਟ ਹੈ?
ਦੱਸਿਆ ਉਹਨਾਂ ਨੇ ਕੋਈ ਵੀ ਮਹੀਨੇ, ਡੇਢ ਮਹੀਨਾ ਜਾਂ ਦਸ ਦਿਨ?
ਇਹ ਮੈਨੂੰ ਉਹਨਾਂ ਨੇ ਕਨਫਰਮ ਨੇ, ਉਹ ਇਹ ਕਨਫਰਮ ਨਹੀਂ ਕਰਿਆ ਉਹਨਾਂ ਨੇ, ਪੁਲਿਸ ਨੇ ਇਹ ਨਹੀਂ ਦੱਸਿਆ ਮੈਨੂੰ।
ਇਹ ਨਹੀਂ ਦੱਸਿਆ। ਖੈਰ, ਇਹਦੇ 'ਚ ਹੁਣ ਇਹ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਵੀ ਜੇ ਤਾਂ ਨਵੇਂ ਆਈਐਮਈ ਨੰਬਰ ਤੇ ਫੋਨ ਆਉਂਦਾ ਤਾਂ ਸਮਝ ਲੱਗਦੀ ਸੀ ਕਿ ਆਖਰ ਹੋ ਸਕਦਾ ਚੋਰੀ ਦਾ ਨਾ ਪਤਾ ਹੋਵੇ ਜਾਂ ਉਹ ਨੰਬਰ ਜਿਹੜਾ ਕਿ ਕਿਤੇ ਚੋਰੀ ਦਾ ਨਾ ਹੋਵੇ, ਪਰ ਜਿਹੜਾ ਫੋਨ ਗਿਆਰਾਂ ਮਹੀਨੇ ਵਰਤਿਆ ਉਸ ਫੋਨ ਦੇ ਉੱਤੇ ਕੰਪਲੇਂਟ ਆਉਣੀ, ਇਹ ਇੱਕ ਕੋਇਨਸੀਡੈਂਸ। ਹੁਣ ਇਹ ਸਰਵਿਸ ਸੈਂਟਰ ਦੇ ਗਏ, ਇਹ ਕੋਇਨਸੀਡੈਂਸ ਹੈ ਜਾਂ ਦੂਜੇ ਪਾਸੇ ਕੋਈ ਟਾਈਪਿੰਗ ਐਰਰ ਹੈ ਜਿਹੜਾ ਫੋਨ ਆਖਰਕਾਰ ਨੰਬਰ ਟਰੇਸ ਹੋ ਰਿਹਾ ਸੀ, ਕਿਉਂਕਿ ਕਈ ਨੰਬਰਾਂ ਦਾ ਜੇ ਕਹੀਏ ਕਿ ਆਈਐਮਈ ਨੰਬਰ ਹੁੰਦਾ, ਉਹਦੇ ਵਿੱਚ ਇੱਕ ਨੰਬਰ ਵੀ ਜੇਕਰ ਗਲਤ ਪੈ ਜੇ ਤਾਂ ਆਖਰ ਉਹ ਟਰੈਕ ਕਿਤੇ ਹੋਰ ਕਰੂਗਾ, ਕਿਉਂਕਿ ਸੌਫਟਵੇਅਰ ਨੇ ਉਸ ਨੰਬਰ ਦੇ ਬਿਹਾਫ ਦੇ ਉੱਤੇ ਜਦੋਂ ਵੀ ਐਕਟਿਵ ਹੋਣਾ ਹੈ ਤਾਂ ਪੁਲਿਸ ਦੇ ਕੋਲੇ ਉਹ ਮੈਸੇਜ ਚਲਾ ਜਾਂਦਾ। ਤਾਈਓ ਕਰਕੇ ਤੁਸੀਂ ਦੇਖਿਆ ਹੋਣਾ ਕਿ ਪੁਲਿਸ ਥਾਣਿਆਂ ਦੇ ਵਿੱਚ ਜਦੋਂ ਕਈ ਵਾਰੀ ਲੋਕਾਂ ਨੂੰ ਦਿੰਦੇ ਤਸਵੀਰਾਂ ਆਉਂਦੀਆਂ ਨੇ, ਸੌ ਸੌ ਡੇਢ ਡੇਢ ਸੌ ਫੋਨ ਹੁਣ ਰਿਕਵਰ ਹੋ ਜਾਂਦਾ ਤੇ ਪੁਲਿਸ ਵੱਡੀ ਗਿਣਤੀ 'ਚ ਫੋਨ ਲੱਭ ਵੀ ਲੈਂਦੀ ਹੈ। ਉਹ ਲੱਭਣ ਦਾ ਭਾਵ ਦੇ ਵਿੱਚ ਇਹ ਹੈ ਵੀ ਕਿਹਨਾਂ ਵਾਸਤੇ, ਰਣਜੀਤ ਸਿੰਘ ਵਾਸਤੇ ਪਰੇਸ਼ਾਨੀ ਇਹ ਜ਼ਰੂਰ ਬਣ ਗਈ ਤੇ ਨਾਲ ਅੱਗੇ ਨੂੰ ਇੱਕ ਸਵਾਲ ਖੜਾ ਹੋ ਗਿਆ ਕਿ ਇਹ ਇੱਕ ਟਾਈਪਿੰਗ ਐਰਰ ਸੀ ਜਾਂ ਫਿਰ ਆਖਰ ਸੱਚੀਓ ਜਿਹੜਾ ਨਵਾਂ ਫੋਨ ਲਿਆ ਉਹ ਕਿਤੇ ਡਬਲ ਆਈਐਮਈ ਨੰਬਰ ਤੇ ਚੱਲ ਰਿਹਾ ਸੀ। ਇੱਕ ਤਾਂ ਉਹ ਜਿਹੜਾ ਚੋਰੀ ਹੋ ਗਿਆ, ਇੱਕ ਇਹ ਕਿ ਜਿਹੜਾ ਰਣਜੀਤ ਸਿੰਘ ਕੋਲ ਸੀਗਾ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।